ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ। Electronic media, print media, social media, media ਦੇ ਸਾਰੇ ਪਲੇਟਫਾਰਮਸ ਦਾ ਧੰਨਵਾਦ। ਤੁਸੀਂ ਅੱਜ ਕਵਰੇਜ ਕਰਨ ਦੇ ਲਈ ਨਗਰ ਕੌਂਸਲ Khanna ਵਿਖੇ ਪਹੁੰਚੇ ਹੋ। ਮੇਰਾ ਇਹ ਮੰਨਣਾ ਹੈ ਜੀ ਕਿ ਖੰਨੇ ਦੇ ਲਈ ਬਹੁਤ ਵੱਡਾ ਦਿਨ ਹੈ ਅੱਜ, ਕਿ ਪਹਿਲੀ ਵਾਰ ਇਤਿਹਾਸ ਦੇ ਅੰਦਰ, ਅੱਜ ਤੱਕ ਦਾ ਹਿਸਟਰੀ ਕਢਾ ਕੇ ਦੇਖ ਲਿਓ ਨਗਰ ਕੌਂਸਲ ਖੰਨੇ ਦੀ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਦਿਸ਼ਾ ਨਿਰਦੇਸ਼ ਦੇ ਅੰਦਰ, ਅਗਵਾਈ ਦੇ ਅੰਦਰ ਚੱਲ ਰਹੀ ਸਰਕਾਰ ਹੈ, ਸਾਡੀ ਸਰਕਾਰ ਨੇ ਉਰੇ ਮਸ਼ੀਨਾਂ ਭੇਜੀਆਂ ਨੇ ਨਗਰ ਕੌਂਸਲ ਦੇ ਵਿੱਚ। ਇਹ ਟੋਟਲ 6 ਮਸ਼ੀਨਾਂ ਨੇ, ਜਿਹਦੇ ਵਿੱਚ 2 ਮਸ਼ੀਨਾਂ ਨੇ ਜਿਹੜੀਆਂ ਉਹ ਹੈਗੀਆਂ ਡੀਸਿਲਟਿੰਗ ਦੀਆਂ ਮਸ਼ੀਨਾਂ। ਇਹ ਮਸ਼ੀਨਾਂ ਮਤਲਬ ਸਾਡੇ ਕੋਲ ਵੱਡੀ ਮਸ਼ੀਨ ਤਾਂ ਅਸੀਂ ਪਿਛਲੇ ਸਾਲ ਮੈਂ ਜਾ ਕੇ ਲੈ ਆਇਆ ਸੀਗਾ, ਹੁਣ ਅਸੀਂ ਉਹਦਾ ਛੋਟਾ ਮਾਡਲ ਲੈ ਕੇ ਆਏ ਹਾਂ ਦੋ, ਤਾਂ ਜੋ ਵੱਡੀ ਮਸ਼ੀਨ ਗਲੀਆਂ 'ਚ ਨਹੀਂ ਸੀ ਵੜਦੀ। ਹੁਣ ਇਹ ਮਸ਼ੀਨਾਂ ਜਾਣੀ ਕਿ ਗਲੀਆਂ ਦੇ ਵਿੱਚ ਜਾ ਕੇ ਵੀ ਡੀਸਿਲਟਿੰਗ ਕਰ ਸਕਣਗੀਆਂ, ਨੰਬਰ 1। ਫਿਰ ਅਸੀਂ ਇਹਦੇ ਨਾਲ 2 ਪੰਪ ਸੈੱਟ ਲੈ ਕੇ ਆਏ ਹਾਂ, ਜਿਹੜਾ ਪਾਣੀ ਜਾਣੀ ਕਿ ਗਲੀਆਂ ਦੇ ਵਿੱਚ ਖੜ੍ਹ ਜਾਂਦਾ ਸੀ ਕਿਸੇ ਕਾਰਨਵਰਸ਼, ਉਹਨੂੰ ਉੱਥੋਂ ਰਿਮੂਵ ਕਰਨ ਦੇ ਲਈ, ਪਾਣੀ ਨੂੰ ਉੱਥੋਂ ਡਰੇਨ ਆਊਟ ਕਰਨ ਦੇ ਲਈ 2 ਪੰਪ ਸੈੱਟ ਲੈ ਕੇ ਆਏ ਹਾਂ। ਅਤੇ 2 ਮਸ਼ੀਨਾਂ ਅਸੀਂ ਇਹਦੇ 'ਚ ਕੈਂਬੀ ਮਸ਼ੀਨਾਂ ਨੇ, ਪ੍ਰੈਸ਼ਰ ਜੈਟਿੰਗ ਮਸ਼ੀਨਾਂ, ਉਹ ਛੋਟੀਆਂ ਨੇ, ਉਹ ਵੀ ਮਤਲਬ ਵੱਡੀ ਤਾਂ ਅਸੀਂ ਲੈ ਆਏ ਸੀ ਪਿਛਲੇ ਸਾਲ, ਛੋਟੀਆਂ ਕੈਂਬੀ ਮਸ਼ੀਨਾਂ ਲੈ ਕੇ ਆਏ ਹਾਂ। ਇਹ ਹੁਣ ਗਲੀਆਂ 'ਚ ਜਾ ਕੇ ਪ੍ਰੈਸ਼ਰ ਮਾਰ ਕੇ Sewerage ਦੀ ਸਫਾਈ ਕਰਨੀ ਹੈ। ਟੋਟਲ 6 ਮਸ਼ੀਨਾਂ। ਤੁਸੀਂ ਇੱਕ ਚੀਜ਼ ਨੋਟ ਕਰੋ ਸਾਰੇ, ਅੱਜ ਮੇਰੇ ਪੱਤਰਕਾਰ ਵੀਰ ਤੁਸੀਂ ਆਏ ਹੋ, ਮੈਂ Khanna ਵਾਸੀਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਦੱਸਣਾ ਚਾਹੁੰਦਾ ਕਿ ਦੇਖੋ, ਜੇ ਅਸੀਂ ਬੋਲਦੇ ਹਾਂ, ਸੱਚ ਬੋਲਦੇ ਹਾਂ, ਫਿਰ ਇਹ ਤਕਲੀਫ ਬਹੁਤ ਮੰਨਦੇ ਨੇ। ਪਰ ਉਰੇ ਨਗਰ ਕੌਂਸਲ ਅੱਜ ਵੀ ਪ੍ਰਧਾਨ ਹੈ ਜਿਹੜਾ ਉਹ ਕਾਂਗਰਸ ਪਾਰਟੀ ਦਾ ਬੈਠਾ। ਉਰੇ MLA 10 ਸਾਲ ਕਾਂਗਰਸ ਪਾਰਟੀ ਦਾ ਰਿਹਾ, ਰਿਹਾ ਕਿ ਨਹੀਂ ਰਿਹਾ? ਉਰੇ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਵੀ ਰਹਿ ਲਈ, ਸ਼੍ਰੋਮਣੀ ਅਕਾਲੀ ਦਲ ਦਾ ਉਰੇ MLA ਵੀ ਰਹਿ ਲਿਆ। ਯਕੀਨ ਜਾਣਿਓ, ਸੱਚ ਬੜਾ ਔਥੈਂਟਿਕ ਗੱਲ ਹੈ, ਇਹਨਾਂ ਤੋਂ ਟੈਂਕਰਾਂ ਨੂੰ ਪੱਚ ਨਹੀਂ ਲੱਗੇ, ਪਾਣੀ ਦੇ ਟੈਂਕਰਾਂ ਨੂੰ ਪੱਚ ਨਹੀਂ ਲੱਗੇ ਇਹਨਾਂ ਤੋਂ, ਇੱਕ ਚਮਚ ਨਹੀਂ ਅੱਜ ਤੱਕ ਇਹ ਨਗਰ ਕੌਂਸਲ ਦੀ ਖਰੀਦ ਸਕੇ ਸੀ, ਜਦ ਕਿ ਖੰਨੇ ਦੀ ਨਗਰ ਕੌਂਸਲ A class committee 'ਚ ਆਉਂਦੀ ਸੀ।
ਔਰ ਖਾਲੀ ਪਈ ਹੁੰਦੀ ਸੀ ਨਗਰ ਕੌਂਸਲ, ਇੱਕ ਵੀ ਮਸ਼ੀਨ ਨਹੀਂ ਸੀ। ਜਿਸ ਦਿਨ 2022 ਚ ਖੰਨੇ ਦੇ ਲੋਕਾਂ ਨੇ ਮੈਨੂੰ ਆਪਣਾ ਪੁੱਤ ਜਾਣ ਕੇ, ਆਪਣਾ ਭਰਾ ਜਾਣ ਕੇ ਮੈਨੂੰ ਵੋਟਾਂ ਪਾਈਆਂ ਔਰ ਮੈਨੂੰ ਵਿਧਾਨ ਸਭਾ 'ਚ ਭੇਜਿਆ, ਮੈਨੂੰ ਪਤਾ ਮੈਂ ਕਿਵੇਂ ਕਿਵੇਂ ਫਾਈਲਾਂ ਲੈ ਲੈ ਕੇ ਕਿਹੜੇ ਕਿਹੜੇ ਦਫ਼ਤਰਾਂ 'ਚ ਆਪ ਗਏ ਹਾਂ ਔਰ ਕਿਵੇਂ ਕਿਵੇਂ ਸਵੱਛ ਭਾਰਤ ਅਭਿਆਨ 'ਚੋਂ ਜੋ ਕੇਂਦਰ ਦੀਆਂ ਸਕੀਮਾਂ ਸੀ, ਕੁਛ ਸਟੇਟ ਦੇ ਨਾਲ, ਕਿਉਂਕਿ ਸਟੇਟ ਦਾ ਉਹਦੇ ਵਿੱਚ ਹਿੱਸਾ ਹੁੰਦਾ ਸੀ, ਕੁਛ ਕੇਂਦਰ ਤੇ ਸਟੇਟ ਦੀਆਂ ਸਕੀਮਾਂ 'ਚੋਂ, ਕੁਛ ਕਦੇ ਕੋਈ ਸਕੀਮ 'ਚੋਂ, ਕਦੇ ਕੋਈ ਸਕੀਮ 'ਚੋਂ। ਹੁਣ ਮੈਂ ਸਾਡੇ ਮਾਣਯੋਗ ਜਿਹੜੇ ਲੋਕਲ ਬਾਡੀ ਮਿਨਿਸਟਰ ਸਾਹਿਬ ਸੀਗੇ ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੇਰੇ ਖੰਨੇ ਨੂੰ ਮਸ਼ੀਨਾਂ ਚਾਹੀਦੀਆਂ, ਵੱਡੀਆਂ ਮੈਂ ਲੈ ਆਇਆ ਸੀ, ਛੋਟੀਆਂ ਭੇਜ ਦਿਓ। ਉਹਨਾਂ ਨੇ 6 ਮਸ਼ੀਨਾਂ ਭੇਜਤੀਆਂ। ਮੈਂ ਵੱਡਾ ਸਵਾਲ ਇਹ ਪੁੱਛਦਾ, ਹਜੇ ਤਾਂ ਨਗਰ ਕੌਂਸਲ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਕੋਲ ਨਹੀਂ, ਹਜੇ ਤਾਂ ਨਗਰ ਕੌਂਸਲ 'ਚ ਪ੍ਰਧਾਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਹੀਂ ਬੈਠਾ। ਮੇਰੇ ਪੈਰਾਂ ਦੇ ਵਿੱਚ ਪੈਰ ਪੈਰ 'ਤੇ ਕਿਹੜੇ ਰੋੜੇ ਨੇ ਜਿਹੜੇ ਇਹਨਾਂ ਨੇ ਨਹੀਂ ਵਿਛਾਏ, ਸਿਰਫ ਇਸ ਪਿੱਛੇ ਕਿ ਸਾਡੇ ਹੱਥੋਂ Khanna ਜਾਂਦਾ ਨਾ ਰਹੇ। ਕਿਹੜੇ ਕੰਡੇ ਨਹੀਂ ਜਿਹੜੇ ਇਹਨਾਂ ਨੇ ਮੇਰੇ ਪੈਰਾਂ 'ਚ ਵਿਛਾਏ। ਜੇ ਮੈਂ ਮਸ਼ੀਨਾਂ ਲਿਆਂਦੀਆਂ, ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਫੋਟੋ ਲੱਗੀ, ਮੇਰੀ ਫੋਟੋ ਲੱਗੀ, ਇਹਨਾਂ ਦੇ ਕਾਉਂਸਲਰਾਂ ਨੇ ਜਾ ਕੇ ਉਹਦੇ 'ਤੇ ਸਕੈਚ ਪੈਨਾਂ ਨਾਲ ਕਾਟੀਆਂ ਤੱਕ ਮਾਰੀਆਂ, ਤੁਸੀਂ ਸਾਰੇ ਗਵਾਹ ਹੋ। ਐਨੀ ਗੰਦੀ ਤੇ ਐਨੀ ਥੱਲੜੇ ਪੱਧਰ ਦੀ ਇਹ ਸਿਆਸਤ ਕਰਦੇ ਨੇ ਜਿਹੜੇ ਕਿ ਬਰਦਾਸ਼ਤ ਨਹੀਂ ਹੁੰਦੀ। ਹੁਣ ਹੈਰਾਨੀ ਦੀ ਗੱਲ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਬਈ ਤੁਹਾਡੇ ਕੋਲ ਸਮਾਂ ਖੰਨੇ ਵਾਲਿਆਂ ਨੇ ਬਹੁਤ ਦਿੱਤਾ ਸੀ, ਰੱਬ ਨੇ ਤੁਹਾਨੂੰ ਤਾਂ ਇੰਨੇ ਖੁੱਲ੍ਹਾ ਸਮਾਂ ਦਿੱਤਾ ਸੀ। 25 ਸਾਲ ਕਾਂਗਰਸ ਦੀਆਂ ਕਮੇਟੀਆਂ ਰਹਿ ਲਈਆਂ, 10 ਸਾਲ ਅਕਾਲੀਆਂ ਦੀਆਂ ਕਮੇਟੀਆਂ ਰਹਿ ਲਈਆਂ, ਉਹ ਕਰ ਲੈਂਦੇ ਯਾਰ ਕੁਛ ਉਦੋਂ। ਤੁਹਾਨੂੰ ਅੱਜ ਇਹ ਗੱਲਾਂ ਕਰਨ ਦੀ ਨੌਬਤ ਹੀ ਨਾ ਆਉਂਦੀ, ਤੁਹਾਨੂੰ ਅੱਜ ਲੋਕਾਂ ਦੀਆਂ ਮਿੰਨਤਾਂ ਕਰਨ ਦੀ, ਤਰਲੇ ਕਰਨ ਦੀ ਨੌਬਤ ਹੀ ਨਾ ਆਉਂਦੀ। ਉਦੋਂ ਚੌਂਕਾਂ ਦੀ ਸਫਾਈ ਕਰਾ ਲੈਂਦੇ, ਉਦੋਂ ਕਰ ਲੈਂਦੇ, Sewerage ਦਾ ਹੱਲ ਕਰ ਲੈਂਦੇ, ਮਸ਼ੀਨਾਂ ਤੁਸੀਂ ਵੀ ਲਿਆ ਸਕਦੇ ਸੀ। ਉਦੋਂ ਵੀ ਸਰਕਾਰਾਂ ਤੁਹਾਡੀਆਂ ਸੀ, 10-10 ਸਾਲ ਤੁਹਾਡੀਆਂ ਸਟੇਟ 'ਚ ਸਰਕਾਰਾਂ ਰਹੀਆਂ, ਮੰਤਰੀ ਤੁਹਾਡੇ ਰਹੇ ਨੇ, ਤੁਸੀਂ ਖੁਦ ਮੰਤਰੀ ਰਹੇ ਹੋ। ਪਰ ਦੁੱਖ ਦੀ ਗੱਲ ਇਹ ਹੈ, ਤੁਸੀਂ ਉੱਥੋਂ ਸਮੋਸੇ ਪਕੌੜੇ ਖਾ ਕੇ ਮੁੜਦੇ ਰਹੇ ਹੋ। ਮੈਂ ਉੱਥੇ ਕੰਮ ਕਰਦਾ ਜਾ ਕੇ ਜੀ, ਮੈਂ ਖੰਨੇ ਦੀ ਆਵਾਜ਼ ਚੱਕਦਾ। ਅਤੇ ਫਿਰ ਜੇ ਮੈਂ ਅੱਜ ਮੀਡੀਆ ਦੇ ਸਾਹਮਣੇ ਕਹਿਣਾ, ਜੇ ਇਹਨਾਂ 'ਚੋਂ ਜਿੰਨੇ MLA ਖੰਨੇ 'ਚੋਂ ਹੁਣ ਤੱਕ ਰਹਿ ਕੇ ਚਲੇ ਗਏ, ਜੇ ਉਹਨਾਂ ਨੇ ਖੰਨੇ ਦੀ ਆਵਾਜ਼ ਵਿਧਾਨ ਸਭਾ 'ਚ ਚੱਕੀ ਹੈ, ਇੱਕ ਵੀਡੀਓ ਲਿਆਉਣ, ਇੱਕ ਕਿੱਡੀ ਔਥੈਂਟਿਕ ਗੱਲ ਕਹਿ ਰਹੇ ਹਾਂ ਜੀ, ਇੱਕ ਵੀਡੀਓ ਲਿਆ ਦੇਣ ਵੀ ਆਹ ਆਵਾਜ਼ ਖੰਨੇ ਦੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਕੇ ਅਸੀਂ 117 ਮੈਂਬਰਾਂ ਦੇ ਵਿੱਚ ਚੱਕੀ ਹੈ। ਨਹੀਂ ਚੱਕੀ ਇਹਨਾਂ ਨੇ, ਇਹ ਬੋਲੇ ਨਹੀਂ, ਇਹ ਸੁਖਨਾ ਝੀਲ 'ਤੇ ਸੈਰਾਂ ਕਰਨ ਵਾਲੇ ਨੇ। ਗੱਲ ਧਿਆਨ ਨਾਲ ਸਮਝੋ। ਜਿੱਦਣ ਆਪਣੇ ਪੁੱਤ ਨੂੰ ਤੁਸੀਂ ਉਰੋਂ ਜਿਤਾ ਕੇ ਭੇਜਿਆ ਸੀ, ਭਰਾ ਨੂੰ ਜਿਤਾ ਕੇ ਭੇਜਿਆ ਸੀ, ਜਿੰਨੇ ਵਿਧਾਨ ਸਭਾ ਦੇ ਸੈਸ਼ਨ ਹੋਏ ਆ, ਡਟ ਕੇ ਬੋਲਦਾ, ਸ਼ੇਰ ਵਾਂਗ ਬੋਲਦਾ ਉੱਥੇ ਜਾ ਕੇ। ਮੈਂ ਆਪਣੇ ਖੰਨੇ ਦੀ ਵੀ ਆਵਾਜ਼ ਚੱਕਦਾ, ਜੇ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੇ, ਮੈਂ ਪੰਜਾਬ ਦੀ ਵੀ ਆਵਾਜ਼ ਚੱਕਦਾ ਡਟ ਕੇ। ਔਰ ਜੇ ਮੇਰੇ ਪੰਜਾਬ ਦੀ ਆਵਾਜ਼ ਮੈਨੂੰ ਇੰਡੀਆ ਲੈਵਲ 'ਤੇ ਚੱਕਣੀ ਪੈਂਦੀ ਹੈ, ਮੈਂ ਇੰਡੀਆ ਲੈਵਲ 'ਤੇ ਵੀ ਆਪਣੇ ਪੰਜਾਬ ਦੀ ਆਵਾਜ਼ ਚੱਕਦਾ।